Kamal Kaur bhabhi ਦੀ ਮੌਤ ਹੋ ਚੁੱਕੀ ਹੈ ਸ਼ੱਕੀ ਹਾਲਾਤਾਂ 'ਚ।
ਜੀ।
ਕਿੰਨਾ ਕੁ ਵੱਡਾ ਆ ਸ਼ੌਕ ਲੱਗਿਆ ਹੈ ਆਲੇ ਦੁਆਲੇ ਗੁਆਂਢੀਆਂ ਨੂੰ, ਹੋਰ ਪਰਿਵਾਰਕ ਮੈਂਬਰਾਂ ਨੂੰ?
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸ਼ੁਕਲਾ।
ਹੂੰ
Kamal Kaur ਕਾਫੀ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਫੇਮਸ ਇੱਕ ਚਿਹਰਾ ਸੀ ਔਰ ਫੇਸਬੁੱਕ ਤੇ ਵੀ ਤਕਰੀਬਨ ਸੱਤ ਲੱਖ ਦੇ ਕਰੀਬ ਫਾਲੋਵਰ ਸੀ, ਬਾਕੀ ਤੁਸੀਂ ਦੱਸ ਹੀ ਦਿੱਤਾ ਹੈ।
ਹੂੰ ਹੂੰ
ਤੇ ਸ਼ੌਕ ਇੱਕ ਅਚਾਨਕ, ਜੋ ਕਿ ਰੋਜ਼ਾਨਾ ਸੋਸ਼ਲ ਮੀਡੀਆ ਤੇ ਦਿਖਣ ਵਾਲਾ ਚਿਹਰਾ ਹੋਵੇ ਔਰ ਪਤਾ ਲੱਗੇ ਕਿ ਉਸ ਦੀ ਡੈਥ ਹੋ ਗਈ ਹੈ, ਤਾਂ ਕਿਤੇ ਨਾ ਕਿਤੇ ਸ਼ੌਕ ਦੀ ਗੱਲ ਤਾਂ ਹੈ।
ਹੂੰ ਨਹੀਂ, ਕਿਸ ਤਰ੍ਹਾਂ ਦਾ ਵਤੀਰਾ Kamal Kaur bhabhi ਦਾ ਸੀ?
ਜੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਮੇਰੇ ਨਾਲ ਇਹ ਐਕਚੁਅਲ ਚ ਕੀ ਗੱਲ ਹੈ ਕਿ ਮੇਰੇ ਵਾਰਡ ਚੋਂ ਹੀ ਇਹ ਪਰਿਵਾਰ ਸੀ। ਮੈਂ ਇਸ ਇਲਾਕੇ ਚੋਂ ਕੌਂਸਲਰ ਦੀ ਇਲੈਕਸ਼ਨ ਵੀ ਫਾਈਟ ਕਰ ਚੁੱਕਿਆ ਔਰ ਕਾਫੀ ਸਮੇਂ ਤੋਂ ਮੈਂ ਇਸ ਇਲਾਕੇ ਦੇ ਵਿੱਚ ਹਾਂ।
ਹੂੰ ਹੂੰ
ਸੋ ਇਸ ਇਲਾਕੇ ਦੀ ਸਾਰੀ ਸਾਰ ਖਬਰ ਮੈਨੂੰ ਰੱਖਣੀ ਪੈਂਦੀ ਹੈ।
ਹੂੰ
ਤੇ ਵਤੀਰਾ ਇੱਕ ਦੋ ਵਾਰੀ ਇਹਨਾਂ ਦੇ ਕੋਈ ਫੈਮਿਲੀ ਮੈਟਰ ਦੇ ਵਿੱਚ ਅਸੀਂ ਫੈਸਲੇ 'ਚ ਵੀ ਕਾਫੀ ਜ਼ੋਰ ਲਾਇਆ ਸੀਗਾ, ਇਹਨਾਂ ਦੇ ਭਰਾ ਦੇ ਫੈਮਿਲੀ ਮੈਟਰ 'ਚ ਵੀ।
ਹੂੰ
ਸੋ ਉਹ ਥੋੜੀ ਦੇਰ ਦੇ ਵਿੱਚ ਗੱਲਬਾਤ ਦੇ ਵਿੱਚ ਜੋ ਸੀਗਾ, ਸਾਡੇ ਨਾਲ ਤਾਂ ਸਭ ਕੁਝ ਸਹੀ ਸੀ, ਪਰ ਕਿਤੇ ਨਾ ਕਿਤੇ ਜੋ ਇਹਨਾਂ ਦੀ ਵੀਡੀਓ ਨੂੰ ਲੈ ਕੇ ਹਮੇਸ਼ਾ ਤਕਰਾਰਬਾਜ਼ੀ ਤੇ ਇੱਕ ਮਤਲਬ ਜੋ ਕਿ ਰੋਜ਼ਾਨਾ ਕੋਈ ਨਾ ਕੋਈ ਤਕਰਾਰਬਾਜ਼ੀ ਕਿਸੇ ਨਾ ਕਿਸੇ ਪੰਥ ਨਾਲ ਚੱਲਦੀ ਰਹਿੰਦੀ ਸੀ, ਜੋ ਕਿ ਮੇਰੀ ਜਾਣਕਾਰੀ ਦੇ ਵਿੱਚ ਹੁੰਦਾ ਸੀ ਕਿ ਅੱਜ ਸੋਸ਼ਲ ਮੀਡੀਆ ਤੇ ਇਹ ਹੋਇਆ, ਸੋਸ਼ਲ ਮੀਡੀਆ ਤੇ ਇਦਾਂ ਹੋਇਆ।
ਹੂੰ ਹੂੰ ਤੇ ਸੋਸ਼ਲੀ ਉੱਥੇ ਪਰਿਵਾਰ ਨਾਲ, ਜੋ ਪਰਿਵਾਰ ਹੈ ਸੁਸਾਇਟੀ 'ਚ ਕਿਸ ਤਰੀਕੇ ਨਾਲ ਵਿਚਰਦਾ ਸੀ?
ਜੀ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ ਨੇ, ਉਹੀ ਵਿਚਰਦੇ ਆ।
ਹੂੰ
ਬਾਕੀ ਤਾਂ ਪਰਿਵਾਰ ਇਹਨਾਂ 'ਚ ਇੱਕ ਸਿਸਟਰ ਹੈ, ਭਰਾ ਹੈ, ਜੋ ਆਪਣਾ ਕੰਮਕਾਰ ਕਰਦੇ ਨੇ, ਗੁਜ਼ਰ ਬਸਰ ਕਰਦੇ ਨੇ।
ਹੂੰ
Kamal Kaur ਦਾ ਕੀ ਸੀਗਾ ਕਿ ਪਹਿਲਾਂ ਇਹਨਾਂ, ਅਸਲ 'ਚ ਇਹਦਾ ਨਾਮ ਹੈਗਾ ਕੰਚਨ ਤਿਵਾਰੀ, ਜੋ ਕਿ ਤਿਵਾਰੀ, ਮਿਸ਼ਰਾ, ਦੂਬੇ, ਸ਼ੁਕਲਾ, ਪਾਂਡੇ, ਇਹ ਜ਼ਿਆਦਾਤਰ ਉੱਤਰ ਪ੍ਰਦੇਸ਼, ਬਿਹਾਰ ਤੋਂ ਬਿਲੋਂਗ ਕਰਦੇ ਨੇ।
ਹੂੰ
ਅਸਲ 'ਚ ਇਹਨਾਂ ਨੇ ਆਈਡੀ ਜਿਹੜੀ ਇੱਥੇ ਬਣਾ ਕੇ ਇੱਕ ਜਿੱਥੋਂ ਇਹ ਫੇਮਸ ਹੋਏ ਸੀ, ਉਹ ਇੱਕ Kamal Kaur ਦੇ ਨਾਮ ਤੋਂ ਬਣਾ ਲਈ ਸੀ।
ਹੂੰ ਹੂੰ
ਤੇ ਉਹਦੇ ਤੇ ਕਾਫੀ ਮਤਲਬ ਇਤਰਾਜ਼ ਸੀ ਸਿੱਖ ਜਥੇਬੰਦੀਆਂ ਨੂੰ ਜਾਂ ਨਿਹੰਗ ਸਿੰਘਾਂ ਨੂੰ ਇਤਰਾਜ਼ ਸੀ, ਕਿਉਂਕਿ ਇੱਕ Kamal Kaur ਨਾਮ ਬਣਾ ਕੇ ਉਸ ਤੋਂ ਬਾਅਦ ਜੋ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ, ਕਿਤੇ ਨਾ ਕਿਤੇ ਉਹ ਸੋਚਦੇ ਸੀ ਵੀ ਸਿੱਖ ਮਰਿਆਦਾ ਦੇ ਤਹਿਤ ਸਹੀ ਨਹੀਂ ਹੈ।
ਹੂੰ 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 ਸੰਦੀਪ ਕੁਮਾਰ ਜੀ, ਤੁਸੀਂ ਹੂੰ ਜੀ ਜੀ ਕੰਪਲੀਟ ਕਰੋ ਜੀ।
ਉਸ ਤੋਂ ਬਾਅਦ ਇਹਨਾਂ ਨੇ ਜੀ ਇਹਨਾਂ ਨੇ ਇਹਨਾਂ ਇਹਨਾਂ ਨੇ ਇੱਕ ਪੰਥ ਦੇ ਸਿੱਖ ਸਾਹਿਬ ਤੋਂ ਮਾਫੀ ਵੀ ਮੰਗੀ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਤਕਰਾਰ ਉੱਥੇ ਹੋ ਗਿਆ ਸੀਗਾ, ਜੋ ਕਿ ਇਹਨਾਂ ਦੇ ਅਕਾਊਂਟ ਤੇ ਉਹ ਵੀਡੀਓ ਪਈ ਹੋਈ ਹੈ, ਕਾਫੀ ਪੁਰਾਣੀ ਹੈ ਤੇ ਉਮਰ ਇਹਨਾਂ ਦੀ ਤਕਰੀਬਨ ਛੱਤੀ ਸਾਲ ਹੋਏਗੀ।
ਹੂੰ ਹੂੰ
ਫਿਰ ਉਸ ਵਿਵਾਦ ਤੋਂ ਬਾਅਦ ਇਹਨਾਂ ਨੇ ਜਿਹੜਾ ਕਿ ਆਪਣਾ ਨਾਮ kanchan kumari ਰੱਖ ਲਿਆ ਸੀਗਾ। ਤਿੰਨਾਂ ਆਈਡੀਆਂ ਤੇ, WhatsApp, ਆਪਣਾ YouTube ਤੇ ਵੀ, Facebook ਤੇ ਵੀ ਤੇ Instagram ਤੇ
ਹੂੰ ਹੂੰ ਸੰਦੀਪ ਜੀ, ਕਿਸ ਤਰੀਕੇ ਦਾ ਕੰਟੈਂਟ ਪਰੋਸਿਆ ਜਾਂਦਾ ਸੀ Kamal Kaur bhabhi ਦੇ ਵੱਲੋਂ?
ਜੀ।
ਕੀ Kamal Kaur ਦੇ ਜੋ ਪਰਿਵਾਰਕ ਮੈਂਬਰ ਸੀ ਉਹ ਕੰਫਰਟੇਬਲ ਸੀ ਇਸ ਚੀਜ਼ ਤੋਂ? ਕੀ ਜੋ ਤੁਸੀਂ ਗੁਆਂਢ 'ਚ ਰਹਿੰਦੇ ਸਾਰੇ ਪਰਿਵਾਰ ਉਹ ਵੀ ਇਸ ਚੀਜ਼ ਤੋਂ ਕੰਫਰਟੇਬਲ ਸੀ ਜਾਂ ਵਿਰੋਧ ਕੀਤਾ ਜਾਂਦਾ ਸੀ?
ਦੇਖੋ, ਇਹ ਤਾਂ ਦੇਖੋ, ਇਦਾਂ ਹੁੰਦਾ ਨਾ ਕਿ ਪਰਿਵਾਰ ਜਿਹੜਾ ਹੁੰਦਾ ਹੈ, ਲੋਕਾਂ ਨੇ ਉਸ ਟਾਈਮ ਦੇਖਣਾ, ਜੋ ਚੀਜ਼ ਲੋਕ ਦੇਖਣਾ ਪਸੰਦ ਕਰਦੇ ਆ, ਉਹ ਛੁਪ ਕੇ ਦੇਖਣਾ ਪਸੰਦ ਕਰਦੇ ਆ। ਬਾਅਦ ਦੇ ਵਿੱਚ ਤਾਂ ਇੱਕ ਮਹਿਲਾ ਅਗਰ ਐਸੇ ਕੰਟੈਂਟ ਬਣਾਉਂਦੀ ਹੈ, ਇਹ ਸਮਾਜ ਜਾਣਦਾ, ਆਪਾਂ ਵੀ ਜਾਣਦੇ ਆ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੋਣਗੀਆਂ। ਠੀਕ ਹੈ ਜੀ। ਬਾਕੀ ਜੋ ਇਹ ਘਰ ਦੇ ਵਿੱਚ ਕੰਟੈਂਟ ਬਣਾਉਂਦੇ ਸੀ, ਬੂਟਿਆਂ ਨੂੰ ਲੈ ਕੇ, ਪਸ਼ੂ ਪੰਛੀਆਂ ਨੂੰ ਲੈ ਕੇ, ਗਲਹਿਰੀ ਨੂੰ ਲੈ ਕੇ, ਕਬੂਤਰ ਨੂੰ ਲੈ ਕੇ, ਉਹ ਤਾਂ ਪਰਿਵਾਰ ਤਾਂ ਚਲੋ ਅੱਛਾ ਬਣਦਾ ਸੀ, ਪਰ ਜਦੋਂ ਆਪਾਂ ਘਰ ਦੇ ਬਾਹਰ ਕੰਟੈਂਟ ਬਣਾ ਰਹੇ ਹਾਂ, ਹੋਰ ਚੀਜ਼ਾਂ ਬਣਾ ਰਹੇ ਹਾਂ, ਉਹ ਕਿਤੇ ਨਾ ਕਿਤੇ ਕੰਟੈਂਟ ਥੋੜਾ ਜਿਹਾ ਖਰਾਬ ਸੀਗਾ। ਸਾਡੀ ਜੋ ਪੰਡਤ ਬਰਾਦਰੀ ਹੈ, ਤਿਵਾਰੀ ਬਰਾਦਰੀ ਤੋਂ ਸੀ ਤੇ ਨਾਨ ਵੈਜ ਜ਼ਿਆਦਾ ਮਤਲਬ ਵੀਡੀਓ ਸ਼ੂਟ ਕਰਦੇ ਸੀ ਮੁਰਗੇ ਬੱਕਰੇ ਦਾ, ਉਹਦੇ ਕਰਕੇ ਵੀ ਬੜਾ ਰਹਿੰਦਾ ਸੀ, ਆਉਂਦੀਆਂ ਸੀ ਸ਼ਿਕਾਇਤਾਂ, ਪਰ ਅਸੀਂ ਕੁਝ ਕਰ ਨਹੀਂ ਸਕਦੇ, ਕਹਿ ਨਹੀਂ ਸੀ ਸਕਦੇ, ਅਗਲੇ ਦੀ ਪਰਸਨਲ ਲਾਈਫ ਹੈ, ਪਰਸਨਲ ਜ਼ਿੰਦਗੀ ਹੈ।
ਸੰਦੀਪ ਜੀ, ਤੁਸੀਂ ਕਦੀ ਵਨ ਟੂ ਵਨ ਗੱਲਬਾਤ ਕੀਤੀ Kamal Kaur ਦੇ ਨਾਲ? ਕਿਹੋ ਜਿਹੇ ਨੇਚਰ ਸੀ, ਸੁਭਾਅ ਸੀ?
Kamal Kaur ਨਾਲ ਕਈ ਵਾਰੀ ਗੱਲ Kamal Kaur ਨਾਲ ਕਈ ਵਾਰੀ ਗੱਲਾਂ ਹੋਈਆਂ ਤੇ ਇਲਾਕੇ ਦੇ ਵਿੱਚ ਇੱਕ ਦੋ ਮਸਲੇ ਇਹਨਾਂ ਦੇ ਹੋਏ ਸੀ, ਉਦੋਂ ਵੀ ਅਸੀਂ ਕੋਸ਼ਿਸ਼ ਕੀਤੀ ਸੀ ਪੈਚਅਪ ਕਰਨ ਦੀ, ਪਰ Kamal Kaur ਥੋੜਾ ਜਿਹਾ ਵੀ ਮਤਲਬ ਖੁਦ ਹੀ ਬੜੀ ਉਹ ਵਕੀਲਾਂ, ਕੋਰਟ ਕਚਹਿਰੀਆਂ, ਹੋਰ ਪਾਸੇ ਉਹਦਾ ਵੀ ਮਤਲਬ ਸਿਸਟਮ ਸੀਗਾ ਵੀ ਪੁਲਿਸ ਥਾਣੇ ਚੌਂਕੀ ਆਣਾ ਜਾਣਾ, ਇਸ ਕਰਕੇ ਸਮਾਜਿਕ ਤੌਰ ਤੇ ਕੋਈ ਫੈਸਲਾ ਸਾਡੇ ਕੋਲੋਂ ਨਹੀਂ ਹੋਇਆ। ਇੱਕ ਮੇਰੇ ਭਰਾ ਨੇ ਵਕੀਲ ਸਾਹਿਬ, ਉਹ ਵੀ ਮੇਰੇ ਸਾਡੇ ਵਾਰਡ ਚੋਂ ਹੀ, ਅਸੀਂ ਉਹਨਾਂ ਦੇ ਵਾਰਡ ਚੋਂ ਆ। ਉੱਥੇ ਇਹਨਾਂ ਦਾ ਬੈਠ ਕੇ ਇੱਕ ਫੈਮਿਲੀ ਡਿਸਟ੍ਰੀਬਿਊਟ ਸੀਗਾ ਇਹਦੇ ਭਰਾ ਦਾ ਤੇ ਮੀਆਂ ਬੀਬੀ ਦਾ। ਅਸੀਂ ਬੜੀ ਕੋਸ਼ਿਸ਼ ਕੀਤੀ ਤਿੰਨ ਚਾਰ ਦਿਨ ਲਗਾਤਾਰ ਤਿੰਨ ਤਿੰਨ ਘੰਟੇ ਬੈਠ ਕੇ ਵੀ ਉਹ ਫੈਮਿਲੀ ਡਿਸਟ੍ਰੀਬਿਊਟ ਨਿਪਟ ਜਾਵੇ, ਵੀ ਇੱਕ ਪਰਿਵਾਰ ਦੇ ਵਿੱਚ ਹੋ ਜਾਣ ਮੀਆਂ ਬੀਬੀ ਬੱਚੇ ਸਾਰੇ, ਪਰ ਕਿਤੇ ਨਾ ਕਿਤੇ ਜੋ ਗੱਲਾਂ ਦੀ ਗੱਲਬਾਤ ਹੈ ਵੀ ਸਮਾਜਿਕ ਪੰਚਾਇਤੀ ਨਹੀਂ ਹੁੰਦੀ ਸੀ, ਇਸ ਕਰਕੇ ਉਹ ਫੈਸਲਾ ਸਿਰੇ ਨੇਪਰੇ ਨਹੀਂ ਚੜ੍ਹ ਸਕਿਆ।
ਸੰਦੀਪ ਜੀ, ਕੁਝ ਮਹੀਨੇ ਪਹਿਲਾਂ ਕਿਸ ਤਰੀਕੇ ਨਾਲ ਜੋ ਅਰਸ਼ ਡਾਲਾ ਹੈ, ਏ ਕੈਟੇਗਰੀ ਦਾ ਗੈਂਗਸਟਰ ਹੈ, ਉਸਨੇ ਧਮਕੀ ਦਿੱਤੀ ਸੀ ਡਾਇਰੈਕਟਲੀ, ਇੱਕ ਆਡੀਓ ਸਾਹਮਣੇ ਆਈ ਸੀ ਕਿ ਇਹੋ ਜਿਹਾ ਜੋ ਕੰਟੈਂਟ ਹੈ ਸੋਸ਼ਲ ਮੀਡੀਆ ਤੇ ਜੇ ਪਾਉਣਾ ਰੋਕਿਆ ਨਹੀਂ ਗਿਆ Kamal Kaur bhabhi ਦੇ ਵੱਲੋਂ ਤੇ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਪਰਿਵਾਰ ਦਾ ਕੀ ਕੁਝ ਰਿਐਕਸ਼ਨ, ਕੀ ਪਰਿਵਾਰਕ ਜਣਿਆਂ ਨੇ ਇਸ ਬਾਬਤ ਕਿਸ ਨਾਲ ਗੱਲਬਾਤ ਕੀਤੀ, ਕੀ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
Kamal Kaur ਦੇ ਪਰਿਵਾਰ ਦੇ ਵਿੱਚ Kamal Kaur ਇੱਕ ਐਸੀ ਸੀ ਕਿ ਜੋ ਪੂਰੇ ਪਰਿਵਾਰ ਨੂੰ ਹੈਂਡਲ ਕਰਦੀ ਸੀ ਔਰ ਸਭ ਤੋਂ ਵੱਡੀ ਸੀ। ਸੋ ਇਸ ਕਰਕੇ Kamal Kaur ਨੂੰ ਕਿਸੇ ਦਾ ਸਵਾਲ ਜਵਾਬ ਲੈਣ ਦੀ ਜ਼ਰੂਰਤ ਨਹੀਂ ਸੀ। ਠੀਕ ਹੈ ਜੀ। ਉਹਦੇ ਕੋਲੇ ਆਪਣੀ ਕਾਰ ਸੀ, ਉਹ ਆਪਣੀ ਵੀਡੀਓ, ਇਹਦਾ ਜਿਹੜਾ ਰੁਝਾਨ ਹੁੰਦਾ ਸੀ ਜ਼ਿਆਦਾਤਰ ਇਹ ਵੀਡੀਓ ਕੰਟੈਂਟ ਦੇ ਵਿੱਚ ਤੁਸੀਂ ਦੇਖੋਗੇ ਇੱਕ ਨਵੀਂ ਸਪੋਰਟ, ਨਵੀਂ ਜਗ੍ਹਾ ਜਿਹਦੇ ਵਿੱਚ Kamal Kaur ਦਾ ਰੋਜ਼ ਰੁਝਾਨ ਹੁੰਦਾ ਸੀ।
ਔਰ ਇਸ ਦੀ ਵੀਡੀਓ ਵਿੱਚ ਤੁਸੀਂ ਦੇਖੋਗੇ ਕੁਝ ਕੰਟੈਂਟਸ ਇਦਾਂ ਦੇ ਹੁੰਦੇ ਸੀ। ਪਿੱਛੇ ਜੇ ਅਰਸ਼ ਡਾਲਾ ਤੋਂ ਪਹਿਲਾਂ ਦੀ ਗੱਲ ਕਰਦਾ, nihang singh ਜਥੇਬੰਦੀਆਂ ਨੇ ਸ਼ਰੇਆਮ ਚੇਤਾਵਨੀ ਦਿੱਤੀ ਸੀ ਸੋਧਾ ਲਾਉਣ ਦੀ, ਪਰ ਉਹ ਵਿੱਚੇ ਜੇ ਕਿਤੇ ਗੱਲਬਾਤ ਪੈਚਅਪ ਹੋਇਆ, ਉਸ ਪੈਚਅਪ ਹੋਣ ਤੋਂ ਬਾਅਦ Kamal Kaur ਜਦੋਂ kanchan kumari ਬਣੀ, ਫਿਰ ਉਸਨੇ ਇੱਕ ਗੱਲ ਨੂੰ ਕਿਹਾ ਕਿ ਵੀ ਦੇਖਾਂਗੇ ਜੋ ਹੋਊਗਾ ਸਾਹਮਣੇ, ਜੋ ਆਣਾ ਇੱਕ ਦਿਨ ਹੋ ਹੀ ਜਾਏਗਾ।
ਹੂੰ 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 ਹੂੰ
ਉਹਦੇ ਸੋਸ਼ਲ ਅਕਾਊਂਟ ਤੇ ਜੇ ਆਪਾਂ ਕਾਫੀ ਪਿੱਛੇ ਤੱਕ ਜਾਵਾਂਗੇ ਤੇ ਆਪਾਂ ਨੂੰ ਪਤਾ ਲੱਗ ਜਾਏਗਾ।
ਹੂੰ
ਸਵੇਰ ਤੋਂ ਮੈਨੂੰ Kamal Kaur ਦੇ ਕਈ ਪ੍ਰਸ਼ੰਸਕਾਂ ਦੇ, ਕਈ ਦੋਸਤਾਂ ਮਿੱਤਰਾਂ ਦੇ ਜਿੱਥੇ ਕੰਮ ਕਰਦੀ ਸੀ ਉਹਨਾਂ ਦੇ ਵੀ ਕਾਫੀ ਫੋਨ ਆ ਚੁੱਕੇ ਨੇ।
ਹੂੰ
ਸੋ ਇਹ ਗੱਲ ਹੈ ਜੀ ਸਾਰੀ।
ਸੰਦੀਪ ਜੀ, ਕੰਮ ਕਿੱਥੇ ਕਰਦੀ ਸੀ? ਕੰਮ ਵੀ ਕੋਈ ਐਕਸਟਰਾ ਕਰਦੀ ਸੀ? ਹਾਲਾਂਕਿ social media influencer ਵੀ ਸੀ।
ਕੰਮ ਕੰਮ ਜਿੱਥੇ ਤੱਕ ਮੈਨੂੰ ਪਤਾ, ਇੱਕ ਸੋਰਸ ਮਿੱਤਰ ਨੇ ਮੇਰੇ ਫੋਨ ਕੀਤਾ ਕਿ ਵੀ ਪਹਿਲਾਂ ਅੱਜ ਤੋਂ ਛੇ ਸਾਲ ਪਹਿਲਾਂ ਮੇਰੇ ਨਾਲ ਇੱਕ ਦਵਾਈ ਦੀ ਕੰਪਨੀ ਦੇ ਵਿੱਚ ਕੰਮ ਕਰਦੀ ਸੀ।
ਅੱਛਾ।
ਉਸ ਤੋਂ ਬਾਅਦ Kamal Kaur ਸੋਸ਼ਲ ਮੀਡੀਆ ਦੇ ਰਾਹੀਂ ਹੀ ਆਪਣਾ ਜੋ ਕਿ ਸਾਰਾ ਸਿਸਟਮ ਚਲਾ ਰਹੀ ਸੀ ਔਰ ਬਾਕੀ ਵੀਡੀਓ ਸ਼ੂਟ ਵਗੈਰਾ ਦੇ ਕੁਝ ਪੈਸੇ ਚਾਰਜ ਕਰਦੀ ਸੀ, ਜੋ ਵੀ ਇਹਨੇ ਕੋਈ ਕਹਾਣੀ, ਸ਼ਾਰਟ ਵੀਡੀਓ ਤੇ ਇੱਕ ਪ੍ਰਮੋਸ਼ਨਾਂ ਵਗੈਰਾ ਵੀ Kamal Kaur ਕਰਦੀ ਸੀ।
ਹੂੰ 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 ਅੱਛਾ, ਤੇ ਆਰਥਿਕ ਹਾਲਾਤ ਪਰਿਵਾਰ ਦੇ ਕਿਹੋ ਜਿਹੇ ਨੇ?
ਜੀ। ਪਰਿਵਾਰ ਦੇ ਹਾਲਾਤ ਠੀਕ ਨੇ, Kamal Kaur ਵਧੀਆ ਮੈਨੇਜ ਕਰਦੀ ਸੀ ਹਾਲਾਤ ਨੂੰ।
ਹੂੰ
ਹੁਣ Kamal Kaur ਇਸ ਦੁਨੀਆ 'ਚ ਨਹੀਂ ਹੈ, ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ।
ਹੂੰ
ਹੁਣ ਇਸ ਤੋਂ ਬਾਅਦ ਜੋ ਕਿ ਥੋੜੀ ਤਕਲੀਫ ਤਾਂ ਪਰਿਵਾਰ ਨੂੰ ਝੱਲਣੀ ਪਏਗੀ, ਕਿਉਂਕਿ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਔਰ ਕਮਲ ਦਾ ਕਿਤੇ ਬਹੁਤ ਵੱਡਾ ਸਾਥ ਸੀ ਉਹਦੇ ਪਰਿਵਾਰ ਨੂੰ ਪਾਲਣ ਦੇ ਵਿੱਚ।
ਹੂੰ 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 ਵੱਡਾ ਪਰਿਵਾਰ ਹੈ, ਦੋ ਭੈਣਾਂ, ਤਿੰਨ ਭੈਣਾਂ ਸਨ, ਦੋ ਭਰਾ ਤੇ ਇੱਕ ਭਰਾ ਦਾ ਜੋ ਵਿਆਹਿਆ ਹੋਇਆ ਸੀ।
ਜੀ ਜੀ
ਤੇ ਭਰਾ ਕੀ ਕੰਮਕਾਜ ਕਰਦੇ ਨੇ, ਭੈਣਾਂ ਕੀ ਕੰਮਕਾਜ ਕਰਦੀਆਂ ਨੇ?
ਜੀ ਉਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਉਹ ਭਰਾ ਦਾ ਵਿਵਾਦ ਚੱਲਦਾ ਸੀਗਾ।
ਹੂੰ
ਇਸੇ ਵਿਵਾਦ ਨੂੰ ਲੈ ਕੇ ਅਸੀਂ ਇਕੱਠੇ ਹੋਏ ਹਾਂ ਇੱਕ ਦੋ ਵਾਰੀ। ਉਸ ਤੋਂ ਪਹਿਲਾਂ ਇੱਕ Kamal Kaur ਦਾ ਕੋਈ ਝਗੜਾ ਸੀਗਾ, ਉਹਨੂੰ ਵੀ ਲੈ ਕੇ ਇਕੱਠੇ ਹੋਏ। ਉਹ ਭਰਾ ਜਿਹੜਾ ਕਿਤੇ ਦਿਹਾੜੀ ਟੱਪੇ ਦਾ ਕੰਮ ਕਰਦਾ ਹੈ, ਤੇ ਦੂਸਰੀ ਗੱਲ ਕੀ ਹੈ, ਫੈਮਿਲੀ ਤੇ ਬੱਚਾ ਇਹਦੇ ਕੋਲੇ, ਬੱਚਾ ਇਹਦੇ ਕੋਲੇ ਹੈ, ਪਰਿਵਾਰ ਇਹਦੇ ਭਰਾ ਕੋਲੇ ਨਹੀਂ ਹੈ।
ਹੂੰ ਹੂੰ ਜੇ Kamal Kaur bhabhi ਦੇ ਪਿਤਾ ਦੀ ਗੱਲ ਕਰੀਏ ਤੇ ਕਿੰਨੇ ਸਾਲ ਪਹਿਲਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ?
ਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲਈ ਵੋਟਾਂ ਮੰਗਣ ਜਾਂਦਾ ਰਿਹਾ ਤੇ ਮੈਨੂੰ ਉਦੋਂ ਬਿਸਤਰੇ ਤੇ ਮਿਲਦੇ ਸੀ।
ਹੂੰ
ਤਕਰੀਬਨ ਜੋ ਮੇਰੇ ਧਿਆਨ ਦੇ ਵਿੱਚ ਹੈ, ਤਿੰਨ ਚਾਰ ਸਾਲ, ਤਿੰਨ ਕੁ ਸਾਲ ਕਰੀਬ ਹੋ ਚੱਲੇ ਨੇ ਜੋ ਕਿ ਡੈਥ ਹੋ ਚੁੱਕੀ ਹੈ, ਤਿੰਨ ਚਾਰ ਸਾਲ।
ਹੂੰ ਹੂੰ ਤੇ ਸੰਦੀਪ ਜੀ, ਕਿਸ ਤਰੀਕੇ ਨਾਲ ਆਣਾ ਜਾਣਾ ਹੁੰਦਾ ਸੀ Kamal Kaur bhabhi ਦੇ ਘਰ 'ਚ?
ਜੀ।
ਕਿਉਂਕਿ social media influencer ਸੀ, ਵੱਡੀ ਫੈਨ ਫੋਲੋਇੰਗ ਸੀ, ਤਕਰੀਬਨ ਚਾਰ ਲੱਖ ਫਾਲੋਅਰ ਸੀਗੇ।
ਨਹੀਂ, ਮੈਂ ਤਾਂ ਇੱਕ ਸਮਾਜ ਸੇਵੀ ਤੌਰ ਮੈਂ ਤਾਂ ਇੱਕ ਸਮਾਜ ਸੇਵੀ ਦੇ ਤੌਰ ਤੇ, ਕਿਉਂਕਿ ਤੁਸੀਂ ਇੱਕ ਦੇਖੋ, ਅਸੀਂ ਵਾਰਡ ਦੇ ਵਿੱਚ ਕਿਤੇ ਮੋਟਰ ਖਰਾਬ ਹੈ, ਕਿਤੇ ਸਫਾਈ ਨਹੀਂ ਹੋ ਰਹੀ, ਕੋਈ ਲਾਈਟ ਨਹੀਂ ਹੈਗੀ, ਉਸ ਸੰਬੰਧ ਦੇ ਵਿੱਚ ਅਸੀਂ ਆਣਾ ਜਾਣਾ ਹੁੰਦਾ ਸੀ।
ਹੂੰ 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 ਹੂੰ
ਤੇ ਲਾਜ਼ਮੀ ਗੱਲ ਹੈ ਕਿ ਜਦੋਂ ਆਪਾਂ ਉੱਥੇ ਕੰਮ ਚੱਲ ਰਿਹਾ ਹੁੰਦਾ ਸੀ, ਕੁਰਸੀ ਮਾਰ ਕੇ ਕਦੇ ਬਹਿ ਗਏ ਜਾਂ ਲੰਘਦੇ ਵੜਦੇ ਮੁਲਾਕਾਤ ਹੋ ਗਈ ਤੇ ਦੁਆ ਸਲਾਮ ਹੋ ਜਾਂਦੀ ਸੀ। ਇਸ ਤੋਂ ਇਲਾਵਾ ਵੀ ਮਤਲਬ ਜ਼ਿਆਦਾ ਡੀਪਲੀ ਨਹੀਂ ਸੀ ਆਣਾ ਜਾਣਾ, ਪਰ ਇੱਕ ਸੋਸ਼ਲ ਸਟਾਰ ਹੋਣ ਦੇ ਨਾਤੇ ਜ਼ਰੂਰ ਵੀ ਮਤਲਬ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸੀ।
ਹੂੰ ਹੂੰ
ਤੇ ਇੱਕ ਦੋ ਫੈਸਲਿਆਂ 'ਚ ਮੈਂ ਜਿਵੇਂ ਕਿ ਤੁਹਾਨੂੰ ਬਾਰ-ਬਾਰ ਦੱਸ ਚੁੱਕਿਆ ਵੀ ਮੁਲਾਕਾਤ ਹੋਈ, ਇੱਕ ਦੋ ਵਾਰ ਉਹਨਾਂ ਨੇ ਮਦਦ ਵੀ ਮੇਰੀ ਮੰਗੀ ਹੈ ਕਿਸੇ ਕੰਮ ਨੂੰ ਲੈ ਕੇ। ਉਹ ਆਪਾਂ ਕੋਈ ਮਸਲਾ ਸੀ ਇਹਨਾਂ ਦਾ, ਇਹ ਕਹਿੰਦੇ ਜੀ ਸਾਨੂੰ ਪ੍ਰੈਸ ਚਾਹੀਦੀ ਹੈ, ਤੇ ਮੈਂ ਕਿਹਾ ਤੁਸੀਂ ਪੁਲਿਸ ਕਮਿਸ਼ਨਰ ਆਫਿਸ ਪਹੁੰਚੋਗੇ, ਮੇਰੇ ਜੋ ਪੱਤਰਕਾਰ ਭਰਾ ਹੋਣਗੇ, ਮੈਂ ਮੈਸੇਜ ਲਾ ਸਕਦਾ ਜੀ, ਉਹ ਤੁਹਾਨੂੰ ਮਿਲਣਗੇ ਜੀ ਉੱਥੇ।
ਹੂੰ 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 ਸੰਦੀਪ ਜੀ, ਗੁਆਂਢੀ ਸੁੱਖ ਦੁੱਖ 'ਚ ਸਾਥ ਦਿੰਦੇ ਨੇ, ਤੇ ਆ ਜੋ ਖਬਰ ਆਈ ਉਸ ਤੋਂ ਬਾਅਦ ਤੁਸੀਂ ਪਰਿਵਾਰਕ ਜਣਿਆਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਉਹਨਾਂ ਦੇ ਘਰ ਗਏ?
ਜੀ ਜੀ ਅਸਲ 'ਚ ਇੱਕ ਵਾਰ ਪਹਿਲਾਂ ਵੀ Kamal Kaur ਨੇ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਰਾਮ ਨਾਮ ਸੱਤ ਹੈ, ਤੇ ਉਸ ਵਿੱਚ ਇਹ ਜ਼ਾਹਿਰ ਹੋ ਰਿਹਾ ਸੀ ਕਿ ਇਹਦੀ ਡੈਥ ਹੋ ਗਈ ਹੈ।
ਹੂੰ ਹੂੰ ਹੂੰ
ਤੋ ਜੋ ਪਹਿਲਾਂ ਖਬਰ ਆਈ ਉਸ ਦੇ ਨਾਲ ਤਾਂ ਇਹ ਵੀ ਮਤਲਬ ਲੱਗਿਆ ਹੀ ਨਹੀਂ ਕਿ Kamal Kaur ਮਰ ਗਈ। ਅਸੀਂ ਸੋਚਿਆ ਵੀ ਇਹ ਕਿ ਉਹਦੇ ਵੀਡੀਓ ਦਾ ਹਿੱਸਾ ਹੋਏਗਾ, ਪਰ ਜਦੋਂ ਵੱਡੇ ਨਿਊਜ਼ ਚੈਨਲ ਇਸ ਚੀਜ਼ ਦੀ ਪੁਸ਼ਟੀ ਕਰ ਰਹੇ ਆ, ਫਿਰ ਕਿਤੇ ਨਾ ਕਿਤੇ ਮੇਰੇ ਕੋਲ ਕਈ ਫੋਨ ਆਏ ਪੱਤਰਕਾਰ ਭਾਈਚਾਰੇ ਚੋਂ, ਸਮਾਜਿਕ ਤੌਰ ਤੋਂ ਫੋਨ ਆ ਗਏ, ਜਿੱਥੇ ਜਿੱਥੇ Kamal Kaur ਦਾ ਕੋਈ ਰਿਸ਼ਤਾ ਰਿਹਾ ਹੋਣਾ, ਕੰਮ ਕੁਮ ਕਰਦੇ ਰਹੇ ਨੇ ਕਮਲ, ਉੱਥੋਂ ਦੇ ਮੈਨੂੰ ਫੋਨ ਆਣੇ ਜਦੋਂ ਸ਼ੁਰੂ ਹੋਏ, ਫਿਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਿਆ ਕਿ ਵੀ ਹਾਂ ਵਾਕਈ Kamal Kaur is no more, ਵੀ ਦੁਨੀਆ 'ਚ ਹੈ ਨਹੀਂ।
ਹੂੰ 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 ਹੂੰ
ਕਿਉਂਕਿ ਮੇਰੇ ਇਲਾਕੇ ਦੇ ਜੋ ਇੱਕ ਮਹੰਤ ਨੇ ਵਧਾਈਆਂ ਮੰਗਦੇ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੀ ਵੀਡੀਓ ਸੀ, ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ, ਉਹਨਾਂ ਨੇ ਦੱਸਿਆ ਵੀ ਦੇਖੋ Kamal Kaur ਵਾਲੀ ਜਿਹੜੀ ਖਬਰ ਹੈ ਸੱਚੀ ਹੈ। ਤੇ ਜਦੋਂ ਮੈਂ ਪੁਸ਼ਟੀ ਹੋਈ ਫਿਰ ਮੈਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਸਦਮਾ ਤਾਂ ਲੱਗਿਆ, ਚਾਹੇ ਇਨਸਾਨ ਕੋਈ ਵੀ ਹੈ, ਜਦੋਂ ਦੁਨੀਆ ਚੋਂ ਚਲੇ ਜਾਂਦਾ ਹੈ ਤੇ ਤਕਲੀਫ ਜ਼ਰੂਰ ਹੁੰਦੀ ਹੈ।
ਹੂੰ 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 ਸੰਦੀਪ ਜੀ, ਲੋਕਾਂ ਦਾ ਕੀ ਰਿਐਕਸ਼ਨ ਸੀ ਜਦੋਂ ਆ ਪੂਰੀ ਨਿਊਜ਼ ਨਸ਼ਰ ਹੋਈ, ਉਹਨਾਂ ਦਾ ਕੀ ਰਿਐਕਸ਼ਨ ਸੀ?
ਤਾਂ ਮੇਰੇ ਵਾਰਡ ਦਾ ਮਸਲਾ ਹੈ। ਦੇਖੋ, ਇਦਾਂ ਹੁੰਦਾ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਸਦਮਾ ਇਹ ਹੁੰਦਾ ਵੀ ਇਹ ਕਿਉਂ, ਕੈਸੇ ਔਰ ਕਬ ਹੋ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ, ਉਹ ਜਦੋਂ ਤੱਕ ਕਲੀਅਰ ਨਹੀਂ ਹੋਏਗਾ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੋਣਗੇ, ਗੱਲਾਂ ਹੁੰਦੀਆਂ ਰਹਿਣਗੀਆਂ। ਸੋ ਲੋਕਾਂ ਦੇ ਰਿਐਕਸ਼ਨ ਇਹ ਹੈ ਵੀ ਜਦੋਂ ਕੋਈ ਦੁਨੀਆ ਛੱਡ ਜਾਂਦਾ, ਚਾਹੇ ਕੋਈ ਚੰਗਾ ਇਨਸਾਨ ਹੋਵੇ ਚਾਹੇ ਕੋਈ ਮਾੜਾ ਹੋਵੇ, ਇੱਕ ਤਕਲੀਫ ਜ਼ਰੂਰ ਹੁੰਦੀ ਹੈ।
ਹੂੰ
ਕਿਤੇ ਨਾ ਕਿਤੇ ਦੋਸਤ ਨਾਲ ਦੋਸਤੀ ਵਾਲਾ ਲਗਾਅ ਹੁੰਦਾ, ਦੁਸ਼ਮਣ ਨਾਲ ਉਹਦੀ ਦੁਸ਼ਮਣੀ ਵਾਲਾ ਲਗਾਅ ਵੀ ਹੁੰਦਾ, ਪਰ ਇਨਸਾਨੀ ਰੂਹਾਂ ਦੇ ਵਿੱਚ ਤਕਲੀਫ ਜ਼ਰੂਰ ਹੁੰਦੀ ਹੈ ਵੀ ਚਲੇ ਗਿਆ ਤੇ ਵੀ ਚੰਗਾ ਨਹੀਂ ਹੋਇਆ।
ਹੂੰ ਜੀ ਹੂੰ ਹੂੰ ਜੀ ਚਲੋ।